ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਰ ਕੋਈ ਜਿਹੜਾ ਉਹ ਰਾਹਤ ਸਮੱਗਰੀ ਲੈ ਕੇ ਪਹੁੰਚਿਆ ਔਰ ਇੱਕ ਪੰਜਾਬ ਦਾ ਪੁੱਤ ਜਿਹੜਾ ਕਿ ਪੰਜਾਬ 'ਚ ਕਦੀ ਵੀ ਮੁਸੀਬਤ ਆਵੇ, ਦੁਨੀਆ 'ਚ ਕਿਤੇ ਮੁਸੀਬਤ ਪੰਜਾਬੀ ਤੇ ਆਵੇ ਤੇ ਉਹ ਹਮੇਸ਼ਾ ਉਹ ਨਾਮ ਸਾਹਮਣੇ ਆਉਂਦਾ ਔਰ ਉਹ ਨਾਮ ਹੈ ਡਾਕਟਰ ਐਸ ਪੀ ਸਿੰਘ ਓਬਰਾਏ ਜੀ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਡਾਕਟਰ ਸਾਹਿਬ, ਅੱਜ ਪਹੁੰਚੇ ਹੋ ਰਾਹਤ ਸਮੱਗਰੀ ਲੈ ਕੇ ਔਰ ਲੋੜ ਸੀ ਇੱਥੇ, ਬੜੀ ਵੱਡੀ ਗੱਲ ਹੈ।
ਜੀ, ਬਿਲਕੁਲ ਠੀਕ ਹੈ। ਮੈਂ ਤਾਂ ਚਲੋ ਦੌਰਾ ਕਰਨ ਆਇਆ, ਦੇਖਣ ਲਈ ਆਇਆ ਕਿ ਰਾਹਤ ਸਮੱਗਰੀ ਤਾਂ ਸਾਡੀ ਪਹਿਲਾਂ ਤੋਂ ਆ ਰਹੀ ਹੈ, ਪਸ਼ੂਆਂ ਦਾ ਚਾਰਾ ਆ ਰਿਹਾ ਹੈ, ਰਾਸ਼ਨ ਆ ਰਿਹਾ, ਤਰਪਾਲਾਂ, ਜੋ ਵੀ ਸਮਾਨ ਚਾਹੀਦਾ ਉਹ ਸਾਰਾ ਆ ਹੀ ਰਿਹਾ ਸੀਗਾ। ਲੇਕਿਨ ਅੱਜ ਜਿਹੜਾ ਮੇਰਾ ਆਉਣ ਦਾ ਮਕਸਦ ਸੀਗਾ ਕਿ ਜਿੰਨੇ ਸਾਡੇ ਨੌ ਡਿਸਟ੍ਰਿਕਟ ਨੇ ਸਾਡੇ ਜਿਹੜੇ ਕਿ ਪ੍ਰਭਾਵਿਤ ਨੇ, ਪਾਣੀ ਦੀ ਮਾਰ ਆਏ ਹੋਏ ਨੇ, ਜਿਨ੍ਹਾਂ ਦੇ ਪੰਜ ਡਿਸਟ੍ਰਿਕਟ ਜਿਹੜੇ ਆ ਪੂਰੀ ਤਰ੍ਹਾਂ ਪ੍ਰਭਾਵਿਤ ਨੇ, ਜਿਨ੍ਹਾਂ ਚੋਂ ਇੱਕ ਗੁਰਦਾਸਪੁਰ ਆ ਗਿਆ, ਉਸ ਤੋਂ ਬਾਅਦ ਤਰਨਤਾਰਨ ਪੱਟੀ ਸਾਈਡ ਹੈਗਾ, ਸੁਲਤਾਨਪੁਰ ਲੋਧੀ ਹੈ, ਫਿਰੋਜ਼ਪੁਰ ਨੂੰ ਬਹੁਤ ਵੱਡੀ ਮਾਰ ਵੱਜੀ ਹੈ, ਉੱਥੇ 250 ਦੇ ਲਾਗੇ ਪਿੰਡ ਜਿਹੜਾ ਪਾਣੀ 'ਚ ਡੁੱਬਿਆ ਪਿਆ, ਪਸ਼ੂ ਵੀ ਇੱਦਾਂ ਹੀ ਸਾਰੇ। ਸੋ ਇਹ ਮੈਂ ਸਿਰਫ ਸਰਵੇ ਕਰਨ ਆਇਆ ਕਿ ਇਹ ਜਿਹੜਾ ਟਾਈਮ ਚੱਲ ਰਿਹਾ ਹੁਣ, ਪਹਿਲਾ ਦੌਰ ਹੈ, ਇਹ ਤਾਂ ਅਸੀਂ ਖਤਮ ਕਰ ਲਾਂਗੇ। ਇਹਨੂੰ ਤਾਂ ਅਸੀਂ ਸਾਰੇ ਪੰਜਾਬੀ ਰਲ ਕੇ ਆਪਸ ਵਿੱਚ ਇੱਕ ਦੂਜੇ ਦੀ ਹੈਲਪ ਕਰ ਰਹੇ ਹਾਂ, ਸਰਕਾਰ ਪੂਰੀ ਹੈਲਪ ਕਰ ਰਹੀ ਹੈ, ਸਾਰੇ ਇਕੱਠੇ। ਪ੍ਰਸ਼ਾਸਨ ਦਾ ਮੈਂ thanks ਕਰਦਾ ਕਿ ਸਾਰੇ ਡੀਸੀ ਸਾਹਿਬਾਨ ਨੇ ਮੈਨੂੰ ਲੈਟਰ ਵੀ ਪਾਈਆਂ, ਜੋ ਜੋ ਰਿਕੁਆਇਰਮੈਂਟ ਸੀ ਉਹਨਾਂ ਨੇ ਮੈਨੂੰ ਦੱਸਿਆ ਕਿ ਓਬਰਾਏ ਸਾਹਿਬ, ਆਹ ਰਿਕੁਆਇਰਮੈਂਟ ਹੈ, ਔਰ ਅਸੀਂ ਉਹਨਾਂ ਨੂੰ ਭੇਜੀ ਹੈ, ਸਾਰੀ ਪੂਰੀ ਕੀਤੀ ਹੈ। ਚਾਰੇ ਵੱਲੋਂ ਕੋਈ ਕਮੀ ਨਹੀਂ, ਇਸ ਲਈ ਮੇਨ ਜਿਹੜੀ ਜ਼ਰੂਰਤ ਹੈ ਉਹ ਚਾਰੇ ਦੀ ਹੈ, ਰਾਸ਼ਨ ਦੀ ਨਹੀਂ ਹੈ। ਰਾਸ਼ਨ ਬਹੁਤ ਪਿਆ ਇਹਨਾਂ ਕੋਲ। ਤੇ ਹੁਣ ਅਸੀਂ ਅਗਲੇ ਦੀ ਤਿਆਰੀ ਕਰਨ ਲਈ ਤਿਆਰ ਹਾਂ ਕਿ ਹੁਣ ਜਦੋਂ ਪਾਣੀ ਉਤਰਨਾ, ਫਿਰ ਬਿਮਾਰੀਆਂ ਫੈਲਣੀਆਂ ਨੇ, ਪਸ਼ੂ ਵੀ ਹੈ, ਪਸ਼ੂਆਂ ਦੀ ਬਿਮਾਰੀਆਂ, ਬੰਦਿਆਂ ਨੇ ਬਿਮਾਰ ਹੋਣਾ, ਤੇ ਉਹਦੇ ਲਈ ਮੈਡੀਸਨ, ਡਾਕਟਰ ਦੀ ਲੋੜ ਪੈਣੀ ਹੈ, ਐਂਬੂਲੈਂਸ ਦੀ ਲੋੜ ਪੈਣੀ ਹੈ। ਸੋ ਉਹ ਸਾਰਾ ਅਸੀਂ ਹੁਣ ਤੋਂ ਪਲਾਨ ਕਰ ਲਿਆ ਹੋਇਆ ਤੇ ਉਹ ਜਦੋਂ ਹੀ ਇਹ ਦੂਜਾ ਦੌਰ ਆਂਦਾ, ਅਸੀਂ ਕਰਾਂਗੇ। ਇਸ ਤੋਂ ਬਾਅਦ ਜਿਹੜੀ ਮੇਨ ਚੀਜ਼ ਹੈ ਜਿਹੜੀ ਆਣੀ ਕਿ ਜਿਹੜੇ ਪਿੰਡਾਂ ਦੇ ਪਿੰਡ ਡੁੱਬੇ ਪਏ ਨੇ, ਘਰ ਡੁੱਬੇ ਪਏ ਨੇ ਪਾਣੀ 'ਚ, ਹੁਣ ਮਹੀਨੇ ਡੇਢ ਮਹੀਨੇ ਬਾਅਦ, ਕਿਉਂਕਿ ਆਹ ਜਿਹੜਾ ਪਾਣੀ ਖੜਾ ਦੇਖੋ ਹੁਣ ਮਹੀਨਾ ਹੋ ਗਿਆ, ਅਜੇ ਮਹੀਨਾ ਹੋਰ ਲੱਗ ਜਾਣਾ ਪਾਣੀ ਨੂੰ ਉਤਰਦਿਆਂ। ਉਦੋਂ ਬਾਅਦ ਫਿਰ ਜ਼ਮੀਨਾਂ ਜਿੱਥੇ ਸਾਰੀਆਂ ਫਸਲਾਂ ਖਤਮ ਹੋ ਗਈਆਂ, ਫੁੱਟ 1.5-1.5 ਫੁੱਟ, 2-2 ਫੁੱਟ ਰੇਤਾ ਆ ਗਈ ਉੱਥੇ, ਉਹ ਵੀ ਕੱਢਣੀ ਉਹਨਾਂ ਨੇ। ਸੋ ਬੜਾ ਔਖਾ ਕੰਮ ਹੈ, ਬੜੀ ਅਸੀਂ ਮੁਸ਼ਕਲ ਦੀ ਘੜੀ ਚੋਂ ਲੰਘ ਰਹੇ ਹਾਂ, ਲੇਕਿਨ ਪੰਜਾਬੀ ਬਹੁਤ ਤਕੜੇ ਆ, ਅਸੀਂ ਇਹਨੂੰ ਵੀ ਸਹਾਰ ਲਾਂਗੇ।
ਡਾਕਟਰ ਸਾਹਿਬ, ਇੱਕ ਜਿਹੜੀ ਵਿਉਂਤਬੰਦੀ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਰਾਸ਼ਨ ਦੀ ਕੋਈ ਕਮੀ ਨਹੀਂ, ਪਸ਼ੂਆਂ ਦੇ ਚਾਰੇ ਦੀ ਕੋਈ ਕਮੀ ਨਹੀਂ, ਪਰ ਜਿੱਥੇ ਜ਼ਰੂਰਤ ਆ ਉੱਥੇ ਤਕਰੀਬਨ ਪਹੁੰਚ ਨਹੀਂ ਰਿਹਾ, ਔਰ ਜਿੱਥੇ ਨਹੀਂ ਹੈ ਉਹ ਵੱਧ ਸਟਾਕ ਕਰੀ ਜਾ ਰਿਹਾ। ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ?
ਹਾਂ, ਦੇਖੋ, ਮੈਂ ਕਹਿਣਾ ਚਾਹਾਂਗਾ, ਦੇਖੋ, ਜਿਸ ਤਰ੍ਹਾਂ ਸਾਡਾ ਟਰਾਲਾ ਆਉਂਦਾ ਨਾ ਜੀ, ਉਹ 'ਚ 20 ਟਨ, 200 ਕੁਇੰਟਲ ਮਾਲ ਹੁੰਦਾ ਇੱਕ ਟਰਾਲੇ ਦੇ ਵਿੱਚ। ਹੁਣ 200 ਕੁਇੰਟਲ ਦੇ ਅਗਰ ਮੈਂ ਆਪਣੇ ਮਥਾਰੂ ਸਾਹਿਬ ਸਾਡੇ ਪ੍ਰੈਜ਼ੀਡੈਂਟ, ਇਹਨਾਂ ਨੂੰ ਵੀ ਕਹਿ ਦਿੱਤਾ ਵੀ ਤੁਸੀਂ ਪਹਿਲਾਂ ਪਲਾਨ ਕਰਕੇ ਰੱਖੋ ਕਿ ਕਿਹੜੇ ਪਿੰਡ 'ਚ ਕਿੰਨੇ ਪਸ਼ੂ ਨੇ, ਕਿੰਨਾ ਦੇਣਾ ਅਸੀਂ ਉਹਨਾਂ ਨੂੰ, ਔਰ ਜਿੰਨੀ ਲੋੜ ਹੈ ਓਨਾ ਹੀ ਦਿਓ, ਇਕੱਠਾ ਨਾ ਕਰੋ ਕੋਈ ਵੀ, ਕਿਉਂਕਿ ਤੁਹਾਨੂੰ ਅਸੀਂ ਰੁਕਣ ਨਹੀਂ ਦਿਆਂਗੇ। ਇਹ ਨਹੀਂ ਕਿ ਆਪਾਂ ਇੱਕ ਵਾਰੀ ਟਰਾਲਾ ਲੈ ਕੇ ਆ ਗਿਆ, ਤੁਹਾਨੂੰ ਦੇ ਦਿੱਤਾ, ਦੁਬਾਰਾ ਆਵਾਂਗੇ ਨਹੀਂ। ਅਸੀਂ ਜਿੰਨੀ ਦੇਰ ਇਹ ਆਫਤ ਹੈਗੀ ਹੈ, ਜਿੰਨੀ ਦੇਰ ਅਸੀਂ ਨਾਰਮਲ ਨਹੀਂ ਹੋ ਜਾਂਦੇ ਸਾਰਾ, ਅਸੀਂ ਤੁਹਾਨੂੰ ਟਰਾਲੇ ਦਿੰਦੇ ਰਹਾਂਗੇ, ਤੁਹਾਨੂੰ ਮਟੀਰੀਅਲ ਦਿੰਦੇ ਰਹਾਂਗੇ। ਸਾਡਾ ਜ਼ਿਆਦਾ ਜ਼ੋਰ ਜਿਹੜਾ, ਮੈਂ 1200 ਟਨ ਜਿਹੜਾ ਆਲਰੇਡੀ ਬਲੌਕ ਕੀਤਾ ਹੋਇਆ, ਉਹ 'ਚੋਂ ਮੇਰੇ ਹਿਸਾਬ ਨਾਲ ਤੁਸੀਂ ਵੱਧ ਤੋਂ ਵੱਧ ਲੈ ਵੀ ਲਓਗੇ ਕਿੰਨਾ, 200-250 ਟਨ ਤੁਹਾਨੂੰ ਰਹੇਗਾ। ਮੈਂ ਦੇਣ ਨੂੰ ਤਿਆਰ ਬੈਠਾ, ਤੁਹਾਡਾ ਚਾਰਾ ਨਹੀਂ ਮੁੱਕੇਗਾ। ਸੋ ਉਹ ਜਿੱਦਾਂ ਹੀ ਆਂਦਾ ਉਸ ਤਰੀਕੇ ਨਾਲ ਉਹਨੂੰ ਭਰਿਆ ਜਾਏ। ਲੇਕਿਨ ਮੈਂ ਜਿਹੜਾ ਜ਼ਿਆਦਾ ਵਰੀਡ ਆ ਨਾ ਜੀ, ਉਹ ਹੈਗਾ ਕਿ ਜਿਹੜੇ ਹੁਣ ਮਕਾਨਾਂ ਦੀ ਅੱਗੇ ਮੁਰੰਮਤ ਹੋਣੀ ਹੈ, ਕਿਸੇ ਦੀ ਛੱਤ ਗਿਰ ਗਈ ਹੋਣੀ ਹੈ, ਕਿਸੇ ਦੀਆਂ ਦੀਵਾਰਾਂ ਗਿਰ ਗਈਆਂ, ਤੇ ਉਹ ਕਾਫੀ ਜ਼ਿਆਦਾ ਗਿਣਤੀ 'ਚ ਆਣਗੀਆਂ। ਜਿੱਦਾਂ ਹੁਣ 1300 ਪਿੰਡ ਹੈ, ਹੁਣ 1300 ਪਿੰਡ 'ਚੋਂ ਤੁਸੀਂ ਇੱਕ ਪਿੰਡ 'ਚੋਂ ਚਾਰ ਚਾਰ ਘਰ ਵੀ ਲਵੋ ਤੇ 7-8 ਹਜ਼ਾਰ ਘਰ ਜਿਹੜਾ ਉਹ ਬਣ ਗਿਆ। ਸੋ ਉਹਨੂੰ ਅਸੀਂ ਰਿਪੇਅਰ ਕਰਨਾ। ਹੁਣ 2023 'ਚ ਜਿਹੜੇ ਆਏ ਸੀਗੇ, ਉਹ 'ਚੋਂ ਘੱਟੋ ਘੱਟ 1400 ਘਰ ਅਸੀਂ ਬਣਾ ਕੇ ਦਿੱਤੇ ਆ ਜੀ। ਮਤਲਬ ਕਿ ਨਵੇਂ ਵੀ ਘਰ ਬਣਾਏ ਨੇ ਉਹਦੇ, ਉਹਨੂੰ ਅਸੀਂ ਰੈਨੋਵੇਟ ਵੀ ਕੀਤਾ, ਛੱਤਾਂ ਵੀ ਪਾਈਆਂ, ਜੋ ਵੀ ਕਰ ਸਕਦੇ ਸੀ, ਜਿੰਨੀ ਕੁ ਜ਼ਰੂਰਤ ਸੀਗੀ, ਸਾਰਾ ਅਸੀਂ ਕੀਤਾ। ਉਹ ਹੁਣ ਲੋੜ ਇੱਥੇ ਵੀ ਪੈਣੀ ਹੈ, ਇਕੱਲਾ ਇੱਥੇ ਨਹੀਂ ਪੈਣੀ, ਇਸ ਤੋਂ ਬਾਅਦ ਤਰਨਤਾਰਨ ਡਿਸਟ੍ਰਿਕਟ 'ਚ ਪੈਣੀ ਹੈ, ਫਿਰੋਜ਼ਪੁਰ ਡਿਸਟ੍ਰਿਕਟ 'ਚ ਪੈਣੀ ਹੈ, ਮਤਲਬ ਕਿ ਟੋਟਲ ਨੌ ਡਿਸਟ੍ਰਿਕਟ ਨੇ। ਈਵਨ ਮੋਗੇ 'ਚ ਪੰਜ ਪਿੰਡ ਆ ਜਿਹੜੇ ਬਿਲਕੁਲ ਪਾਣੀ 'ਚ ਡੁੱਬੇ ਹੋਏ ਨੇ, ਉੱਥੇ ਵੀ ਸਾਡਾ ਸਾਰਾ ਸਮਾਨ, ਜਿੱਥੇ ਲੋੜ ਸੀ, ਸਾਨੂੰ ਡਿਮਾਂਡ ਆਉਂਦੀ ਆ, ਅਸੀਂ ਨਾਲ ਦੀ ਨਾਲ ਸਾਰਾ ਉਹ ਭੇਜੀ ਜਾ ਰਹੇ ਹਾਂ। ਤੇ ਇੱਥੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਇੱਥੇ ਚਾਰੇ ਦੀ ਕਮੀ ਨਹੀਂ ਆਏਗੀ। ਚਾਰਾ ਤੁਹਾਨੂੰ ਅਸੀਂ ਜਿੱਦਾਂ ਲੋੜ ਪੈਂਦੀ, ਸਾਨੂੰ ਡਿਮਾਂਡ ਆਉਂਦੀ ਹੈ, ਨਾਲ ਨਾਲ ਭੇਜੀ ਜਾਂਦੇ।
ਇੱਕ ਤਬਕਾ, ਗੁੱਜਰ ਭਾਈਚਾਰਾ ਜਾਂ ਝੁੱਗੀ ਝੌਂਪੜੀ ਵਾਲੇ ਨੇ, ਉਹ ਵੀ ਬੜੇ ਅਫੈਕਟਡ ਹੋਏ ਨੇ। ਔਰ ਉਹਨਾਂ ਦਾ ਇੱਕ ਹੈਗਾ ਕਿ ਸਾਡੇ ਕੋਲ ਖਲੋਂਦੇ ਨਹੀਂ ਹੈਗੇ, ਜਿਹੜਾ ਰਾਸ਼ਨ ਦੇਣਾ ਹੁੰਦਾ, ਕੀ ਉਹਨਾਂ ਤੱਕ ਪਹੁੰਚ ਕੀਤੀ ਜਾਏਗੀ?
ਬਿਲਕੁਲ, ਮੈਂ ਨਹੀਂ ਆਇਆ, ਮੈਂ ਸਾਹਿਬ ਨੂੰ ਕਹਿੰਦਾ। ਹਾਂਜੀ।
ਝੌਂਪੜੀ ਵਾਲਿਆਂ ਨੂੰ ਅੱਜ ਦੇਣ ਲੱਗੇ।
ਅੱਜ ਦੇਣ ਜਾ ਰਹੇ ਹਾਂ ਅੱਜ। ਔਰ ਮੈਂ ਇਹਨਾਂ ਨੂੰ ਇੱਕ ਦੱਸਿਆ ਕਿ ਤੁਸੀਂ ਐਦਾਂ ਨਹੀਂ ਕਿ ਅੱਖਾਂ ਬੰਦ ਕਰਕੇ ਦੇ ਦਿਓ ਰਾਸ਼ਨ, ਪਹਿਲਾਂ ਦੇਖੋ ਕਿ ਵਾਕਈ ਉਹ ਲੋੜਵੰਦ ਹੈ। ਸਾਡੀ ਜਿਹੜੀ ਕਿੱਟ ਹੈ ਨਾ, ਸਾਡੀ ਕਿੱਟ ਉਹ 2-2.5 ਕਿਲੋ, 3 ਕਿਲੋ ਰਾਸ਼ਨ ਦੀ ਨਹੀਂ ਹੈਗੀ। ਤੁਸੀਂ ਸਾਡੀ ਕਿੱਟ ਦੇਖੋਗੇ ਹੁਣ ਵੀ 28 ਕਿਲੋ ਦੀ ਸਾਡੀ ਹੈਗੀ, 27-28 ਕਿਲੋ ਰਾਸ਼ਨ ਉਹਦੇ ਵਿੱਚ ਹੈ। ਇੱਕ ਮਹੀਨੇ ਦਾ ਰਾਸ਼ਨ ਹੈ ਫੈਮਿਲੀ ਦਾ। 10 ਕਿਲੋ ਆਟਾ ਹੈ, 5 ਕਿਲੋ ਚਾਵਲ ਹੈ, 2 ਕਿਲੋ ਚਾਹ ਪੱਤੀ ਹੈ, 2 ਕਿਲੋ ਖੰਡ ਹੈ, ਮਤਲਬ ਸਾਰਾ ਪਾ ਕੇ ਨਾ 28 ਕਿਲੋ ਦੇ ਰਾਸ਼ਨ ਦੀ ਕਿੱਟ ਬਣਦੀ ਹੈ, ਚੱਕ ਕੇ ਦੇਖੋ ਭਰੀ ਪਈ ਹੈ। ਸੋ ਇਹ ਜਿਹੜੀ ਕਿੱਟ ਹੈ ਨਾ, ਸਹੀ ਜਗ੍ਹਾ ਜਾਣੀ ਚਾਹੀਦੀ, ਜਿਸ ਫੈਮਿਲੀ ਨੂੰ ਲੋੜ ਹੈ ਨਾ। ਜਿੱਦਾਂ ਤੁਸੀਂ ਗੁੱਜਰਾਂ ਦੀ ਗੱਲ ਕੀਤੀ ਹੈ, ਉਹ ਵੀ ਇਨਸਾਨ ਹੈ, ਸਭ ਕੁਝ ਛੱਡ ਛਡਾ ਕੇ ਉੱਥੇ ਜਾ ਕੇ ਬੈਠੇ ਆ ਨਾ। ਤੇ ਦੱਸਿਆ ਇਹਨਾਂ ਨੂੰ ਮੈਂ ਕਿਹਾ ਉੱਥੇ ਪਹੁੰਚੋ, ਆਪ ਜਾਓ, ਆਪ ਜਾ ਕੇ ਜਿੱਥੇ ਲੋੜ ਹੈ ਉਹਨਾਂ ਨੂੰ ਤੁਸੀਂ ਦਿਓ, ਰਾਸ਼ਨ ਪਾਣੀ ਦਿਓ ਉਹਨਾਂ ਨੂੰ। ਉਹ ਅਸੀਂ ਪੂਰਾ ਦੇ ਰਹੇ ਹਾਂ ਬਿਲਕੁਲ। ਹਾਂ, ਇੱਕ ਚਲੋ ਆਪਾਂ ਦੇ ਰਹੇ ਹਾਂ ਜਾਣ ਹੁਣ ਕਿੱਟਾਂ ਜਾ ਕੇ ਦੇਣ ਲਈ ਉਹਨਾਂ ਨੂੰ, ਸੋ ਵੀ ਦਿਆਂਗੇ।
ਤੇ ਸਰਕਾਰਾਂ ਦੇ ਨਾਲ ਜੇ ਐਸਪੀ ਸਾਹਿਬ ਖੜੇ ਹੋਣ ਤੇ ਸਰਕਾਰਾਂ ਹੋਰ ਬਲਵਾਨ ਹੋ ਜਾਂਦੀਆਂ।
ਬਿਲਕੁਲ ਜੀ, ਜਦੋਂ ਵੀ ਜਿੱਥੇ ਵੀ ਦੇਸ਼ ਦੇ ਆਲ ਵਰਲਡ ਦੇ ਵਿੱਚ ਜਿੱਥੇ ਵੀ ਪੰਜਾਬੀਆਂ ਨੂੰ ਲੋੜ ਪਈ ਹੈ ਤੇ ਓਬਰਾਏ ਸਾਹਿਬ ਨੇ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਨੇ। ਸੋ ਮੈਨੂੰ ਬੜੀ ਖੁਸ਼ੀ ਹੈ ਕਿਉਂਕਿ ਜਦੋਂ ਦਾ ਇਹ ਕੰਮ ਚੱਲ ਰਿਹਾ, ਇਹ ਅੱਜ ਇਹ ਜ਼ਰੂਰ ਆਪ ਆਏ ਨੇ, ਲੇਕਿਨ ਇਹਨਾਂ ਦੀਆਂ ਟੀਮਾਂ ਜਿਹੜੀਆਂ ਉਦੋਂ ਤੋਂ ਹੀ ਕੰਮ ਕਰ ਰਹੀਆਂ ਨੇ। ਸੋ ਮਾਣ ਵੀ ਹੁੰਦਾ ਹੈ, ਫਖਰ ਵੀ ਹੁੰਦਾ ਹੈ ਵੀ ਇਹੋ ਜਿਹੇ ਜਿਹੜੇ ਅਗਾਂਹ ਵਧੂ ਸੋਚ, ਜਿਨ੍ਹਾਂ ਕਰਕੇ, ਜਿਸ ਤਰ੍ਹਾਂ ਦੱਸਿਆ ਵੀ ਕੱਚੇ ਮਕਾਨਾਂ ਦਾ, ਇਸ ਤੋਂ ਬਾਅਦ ਜਿਹੜੀਆਂ ਜ਼ਮੀਨਾਂ ਨੂੰ ਸਾਫ਼ ਕਰਨਾ, ਸੋ ਸਾਰਾ ਪ੍ਰੋਪਰਲੀ ਪਲੈਨਿੰਗ ਕੀਤੀ ਹੋਈ ਵੇਰਵਾ। ਸੋ ਇੱਕ ਮੈਂ ਕਹਿ ਸਕਦਾ ਵੀ ਸਾਡੇ ਪੰਜਾਬੀਆਂ ਲਈ ਇੱਕ ਫਖਰ ਦੀ ਗੱਲ।
ਫਖਰ ਦੀ ਗੱਲ ਹੈ। ਔਰ ਤੁਹਾਡੇ ਨਾਲ ਐਸਪੀ ਸਾਹਿਬ ਨੇ, ਤੁਸੀਂ ਹੋ। ਮੈਂ ਕਹਿੰਦਾ ਜੀ ਕਿਉਂ ਨਾ ਜੜ੍ਹ ਤੇ ਕੰਮ ਕੀਤਾ, ਜਿਹੜੇ ਬਾਰ-ਬਾਰ ਧੁੱਸੀ ਬੰਨ੍ਹ ਟੁੱਟ ਰਿਹਾ, ਬਹਿ ਕੇ ਇੱਕ ਵਿਉਂਤਬੰਦੀ ਬਣਾਈ ਜਾਏ ਤੇ ਜੜ੍ਹ ਹੀ ਖਤਮ ਕੀਤੀ ਜਾਏ, ਕੋਈ ਏਦਾਂ ਦਾ ਬਣਾਓ ਪ੍ਰੋਗਰਾਮ।
ਬਿਲਕੁਲ ਜੀ, ਲੇਕਿਨ ਜਿੱਥੇ ਜਿੱਥੇ ਜਿਉਂ-ਜਿਉਂ ਜਿਹੜਾ ਕੁਦਰਤੀ ਕਹਿਰ ਜਿਹੜਾ ਜਦੋਂ ਜ਼ਿਆਦਾ ਵੱਧ ਜਾਵੇ, ਉੱਥੇ ਫਿਰ ਇਨਸਾਨ ਦੀ ਅੱਗੇ ਜ਼ਿਆਦਾ ਜ਼ੋਰ ਨਹੀਂ ਰਹਿੰਦਾ। ਸੋ ਜਿੱਥੇ ਵੀ ਕੋਈ ਕਮੀ ਪੇਸ਼ੀ ਹੈ, ਆਪਾਂ ਉਹਨੂੰ ਰਲ ਕੇ ਹੱਲ ਕਰਾਂਗੇ ਜੀ, ਕਿਉਂਕਿ ਸਾਨੂੰ ਪੰਜਾਬ ਨਾਲ ਪਿਆਰ ਆ, ਪੰਜਾਬੀਅਤ ਨਾਲ ਪਿਆਰ ਆ, ਪੰਜਾਬ ਦੇ ਹਰ ਇੱਕ ਪਰਿਵਾਰ ਦੇ ਨਾਲ ਪਿਆਰ ਆ। ਸੋ ਸਾਡਾ ਤੇ ਇੱਕੋ ਇੱਕ ਹੀ ਸੁਪਨਾ ਹੈ, ਚਾਹੇ ਇਹ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਹੋਣ, ਫਿਕਰ ਇੱਕੋ ਹੁੰਦਾ ਵੀ ਯਾਰ ਪੰਜਾਬ ਅੱਗੇ ਆਉਣਾ ਚਾਹੀਦਾ, ਪੰਜਾਬ ਤਰੱਕੀ 'ਚ ਹੋਣਾ ਚਾਹੀਦਾ।
ਜਿੱਥੇ ਕੋਈ ਨਹੀਂ ਖੜਦਾ, ਉੱਥੇ ਕਹਿੰਦੇ ਐਸਪੀ ਸਿੰਘ ਓਬਰਾਏ ਜੀ ਖਲੋਂਦੇ ਨੇ ਪੰਜਾਬੀਆਂ ਦੇ ਨਾਲ।
ਬਿਲਕੁਲ ਜੀ, ਬੜੀ ਵੱਡੀ, ਮੈਂ ਤੁਹਾਨੂੰ ਦੱਸਦਾ, ਬੜੀ ਵੱਡੀ ਇਹਨਾਂ ਦੀ ਸੇਵਾ ਹੈ ਔਰ ਉਹ ਪਰਮਾਤਮਾ ਵੀ ਉਹ ਵੀ ਇਹੋ ਜਿਹੀਆਂ ਸੇਵਾਵਾਂ ਕਰਮਾਂ ਭਾਗਾਂ ਵਾਲਿਆਂ ਨੂੰ ਲਿਖਦਾ, ਕਿਉਂਕਿ ਧਨ ਦੌਲਤ ਸ਼ੋਹਰਤ ਬੜਿਆਂ ਨੂੰ ਦਿੰਦਾ, ਪਰ ਹੌਸਲੇ ਜਿਹੜੇ ਆ ਨਾ ਉਹ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਜਿਗਰੇ ਦਿੰਦਾ, ਫਿਰ ਉਹਨਾਂ ਦੀ ਦੁਨੀਆ 'ਚ ਮਿਸਾਲ।
ਜਿਗਰੇ ਗਏ। ਸੋ ਇਹ ਸਨ ਸ਼ੈਰੀ ਕਲਸੀ ਔਰ ਡਾਕਟਰ ਐਸਪੀ ਸਿੰਘ ਓਬਰਾਏ ਜੀ, ਔਰ ਇਹਨਾਂ ਦਾ ਕਹਿਣਾ ਹੈ ਕਿ ਜਿੱਥੇ ਕੋਈ ਨਹੀਂ ਖਲੋਤਾ, ਉੱਥੇ ਐਸਪੀ ਸਿੰਘ ਜੀ ਓਬਰਾਏ ਖਲੋਂਦੇ ਨੇ ਪੰਜਾਬੀਆਂ ਦੇ ਨਾਲ। ਪੰਜਾਬੀ ਕਿਤੇ ਵੀ ਮੁਸੀਬਤ 'ਚ ਹੁੰਦਾ ਤੇ ਐਸਪੀ ਸਿੰਘ ਜੀ ਓਬਰਾਏ ਉੱਥੇ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹੁੰਦੇ ਨੇ। ਸੋ ਗਾਂਹ ਵੀ ਕਹਿੰਦੇ ਆ ਕਿ ਅਸੀਂ ਪੰਜਾਬੀਆਂ ਨੂੰ ਕਦੀ ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕਵਲਜੀਤ ਨਾਲ ਗੁਰਕਰ।